ਮੈਮ, ਲਗਾਤਾਰ ਸਰਕਾਰ ਉਪਰਾਲਾ ਕਰ ਰਹੀ ਹੈ ਨੌਜਵਾਨਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਕਰਨ ਦੇ ਲਈ, ਅੱਜ ਸਪੋਰਟਸ ਦਾ ਜਿਹੜਾ ਆਯੋਜਨ ਕੀਤਾ ਗਿਆ।
ਜੀ, ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਅ, ਮਾਨਯੋਗ ਸੀਐਮ ਸਾਹਿਬ ਅਤੇ ਡੀਜੀਪੀ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਜਿੱਥੇ ਨਸ਼ਾ ਵਿਰੋਧੀ ਅਨਸਰਾਂ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਜਾ ਰਹੀ ਹੈ, ਉਸ ਦੇ ਨਾਲ ਹੀ ਪਬਲਿਕ ਨੂੰ, ਯੂਥ ਨੂੰ ਇਸ ਕੈਂਪੇਨ ਨਾਲ ਜੋੜਨ ਦੇ ਲਈ ਸਾਡੇ ਵੱਲੋਂ ਜ- ਅ, ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਅੱਜ ਤੋਂ ਇਹਨਾਂ ਨੇ ਬਾਸਕਟਬਾਲ ਦੇ ਮੈਚਸ ਕਰਾਏ ਹਨ ਤੇ ਜਿਹਦੇ ਥਰੂ ਅਸੀਂ ਇੱਕ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਿਰਫ ਨਸ਼ਿਆਂ ਲਈ ਹੀ ਨਹੀਂ ਕਦੇ ਵੀ ਜਾਣਿਆ ਗਿਆ। ਅਸੀਂ ਹਮੇਸ਼ਾ ਤੋਂ ਬਹੁਤ ਤਗੜੇ ਨੈਸ਼ਨਲ, ਇੰਟਰਨੈਸ਼ਨਲ ਲੈਵਲ ਦੇ ਸਪੋਰਟਸ ਪਲੇਅਰ ਪੰਜਾਬ ਦਿੰਦਾ ਰਿਹਾ ਇਸ ਦੇਸ਼ ਨੂੰ ਤੇ ਇੰਟਰਨੈਸ਼ਨਲ ਲੈਵਲ ਤੇ ਵੀ। ਅਸੀਂ ਉਸੇ ਇੱਕ ਆਪਣੀ ਪ੍ਰਥਾ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ। ਇਹ ਸਾਡਾ ਇਸੇ ਵਿੱਚ ਇੱਕ ਛੋਟਾ ਜਿਹਾ ਉਪਰਾਲਾ ਹੈ, ਜਿਸ ਵਿੱਚ ਸਾਨੂੰ ਲੋਕਲ ਪਿੰਡ ਦੀ ਪੰਚਾਇਤ ਨੇ ਵੀ ਆਪਣਾ ਸਪੋਰਟ ਦਿੱਤਾ ਤੇ ਅਸੀਂ ਇਸ ਦੇ ਵਿੱਚ ਇੱਕ ਇਹ ਆਪਣਾ ਐਫਰਟ।
ਮੈਮ, ਕੁਝ ਪਿੰਡ ਆਇਡੈਂਟੀਫਾਈ ਕੀਤੇ ਨੇ, ਕਿਹੜੇ ਕਿਹੜੇ ਪਿੰਡ ਦੇ ਵਿੱਚ ਅਜਿਹੇ ਜਿਹੜੇ ਆ ਸਪੋਰਟਸ ਦੇ ਨਾਲ ਜੁੜਨ?
ਇਸ ਤੋਂ ਪਹਿਲਾਂ ਵੀ ਲੁਧਿਆਣਾ ਦਿਹਾਤੀ ਪੁਲਿਸ ਵੱਲੋਂ ਆਪਣੇ ਜ਼ਿਲ੍ਹਾ ਦੇ ਵਿੱਚ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਕਈ ਹੋਰ ਮੈਚਿਸ ਵੀ ਕਰਾਏ ਗਏ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਸਾਡੀ ਕੈਂਪੇਨ ਹੈ, ਇਹ ਸਿਰਫ ਸਾਡੇ ਰੇਂਜ ਦੀ ਜਾਂ ਲੁਧਿਆਣਾ ਦਿਹਾਤੀ ਪੁਲਿਸ ਦੀ ਨਹੀਂ ਹੈਗੀ, ਇਹ ਪੂਰੇ ਪੰਜਾਬ ਵਿੱਚ ਇਸ ਤਰ੍ਹਾਂ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਅ, ਆਉਣ ਵਾਲੇ ਟਾਈਮ ਦੇ ਵਿੱਚ ਵੀ ਤੇ ਪਿੱਛੇ ਵੀ ਸਾਡੇ ਇਹ ਐਂਟੀ ਡਰੱਗ ਕੈਂਪੇਨਸ ਚਲਾਏ ਜਾ ਰਹੇ।
ਮੈਮ, ਆਮ ਤੌਰ ਤੇ ਸਰਚ ਅਭਿਆਨ ਵੀ ਚਲਾਏ ਜਾਂਦੇ ਨੇ ਤੇ ਨੌਜਵਾਨਾਂ ਨੂੰ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਹੈ।
ਜੀ, ਮੈਂ ਉਹੀ ਦੱਸਿਆ ਤੁਹਾਨੂੰ ਕਿ ਅਸੀਂ ਦੋ ਤਰਫ ਤੋਂ ਕੰਮ ਕਰ ਰਹੇ ਹਾਂ ਜੀ। ਇੱਕ ਤਾਂ ਹੈਗਾ ਕਿ ਜਿੱਥੇ ਅਸੀਂ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਸਖਤੀ ਕਰਨਾ ਚਾਹ ਰਹੇ ਹਾਂ, ਸਖਤੀ ਕਰ ਵੀ ਰਹੇ ਹਾਂ, ਉਸ ਦੇ ਨਾਲ ਹੀ ਜਿਸ ਯੂਥ ਨੂੰ ਅਸੀਂ ਇਸ ਤੋਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹ ਇਹਦੇ ਵਿੱਚ ਅਵੇਅਰਨੈਸ ਹੀ ਸਭ ਤੋਂ ਵੱਡੀ ਚੀਜ਼ ਹੈ।
ਜੀ।
ਜੇ ਬੱਚੇ ਨੂੰ ਪਤਾ ਹੈ ਕਿ ਇਹ ਮਾੜੀ ਚੀਜ਼ ਹੈ ਤਾਂ ਉਹ ਇਸ ਵੱਲ ਜਾਏਗਾ ਹੀ ਨਹੀਂ। ਸੋ ਮਾੜੀ ਚੀਜ਼ ਤੋਂ ਹਟਾਉਣ ਦੇ ਲਈ ਤੇ ਦੂਜਾ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਪੰਜਾਬ ਹਮੇਸ਼ਾ ਤੋਂ ਹੀ ਦੇਸ਼ ਲੈਵਲ ਤੇ, ਅੰਤਰ ਅੰਤਰਰਾਸ਼ਟਰੀ ਲੈਵਲ ਤੇ ਆਪਣੇ ਸਪੋਰਟਸ ਪਰਸਨ ਭੇਜਦਾ ਰਿਹਾ ਹੈ। ਅਸੀਂ ਚਾਹ ਰਹੇ ਹਾਂ ਕਿ ਉਸ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਗਰਾਊਂਡਸ, ਜੋ ਕਿ ਸਰਕਾਰ ਵੱਲੋਂ ਬੜੇ ਪਿੰਡਾਂ ਦੇ ਵਿੱਚ ਵੀ ਬਣਾਏ ਗਏ ਹਨ, ਉਹਦੇ ਵਿੱਚ ਆਪਣੇ ਪੁਲਿਸ ਨੂੰ ਨਾਲ ਲੈ ਕੇ ਇੱਕ ਮੁਹਿੰਮ ਚਲਾ ਸਕੀਏ, ਜਿਸ ਦੇ ਵਿੱਚ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਯੂਥ ਨੂੰ ਸਪੋਰਟਸ ਦੇ ਨਾਲ ਜੋੜ ਪਾਈਏ। Thank you.
ਬੱਚਿਆਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਹੈ।
ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਲੈਵਲ ਦੇ ਵਿੱਚ ਐਂਟੀ ਡਰੱਗ ਕੈਂਪੇਨ ਜਿਹੜਾ ਹੈਗਾ ਹੈ, ਦੇ ਤਹਿਤ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਅਵੇਅਰਨੈਸ ਕੈਂਪੇਨ ਜਿਹੜਾ ਹੈਗਾ ਉਹ ਚਲਾਇਆ ਜਾ ਰਿਹਾ ਹੈਗਾ। ਇਸੇ ਸੰਬੰਧ ਦੇ ਵਿੱਚ ਅੱਜ ਲੁਧਿਆਣਾ ਦਿਹਾਤੀ ਦੇ ਵਿੱਚ ਪਿੰਡ ਗੁੜੇ ਦੇ ਵਿੱਚ ਡਰੱਗ ਅਵੇਅਰਨੈਸ ਦੇ ਵਾਸਤੇ ਯੂਥ ਦੇ ਲਈ ਇੱਕ ਬਾਸਕਟਬਾਲ ਟੂਰਨਾਮੈਂਟ ਜਿਹੜਾ ਕਰਾਇਆ ਗਿਆ ਹੈ, ਜਿਹਦੇ ਵਿੱਚ ਇਹ ਫਾਈਨਲ ਜਿਹੜਾ ਮੈਚ ਹੈਗਾ ਉਹ ਅੱਜ ਹੋ ਰਿਹਾ ਹੈਗਾ। ਇਸ ਇਵੈਂਟ ਦਾ ਮਕਸਦ ਹੈਗਾ ਕਿ ਆਪਾਂ ਜਿਹੜੇ ਯੂਥ ਹੈਗੇ ਆ ਉਹਨਾਂ ਨੂੰ ਸਪੋਰਟਸ ਦੇ ਵੱਲ ਖਿੱਚ ਸਕੀਏ ਤਾਂ ਕਿ ਉਹ ਡਰੱਗਸ ਦੀ ਚਪੇਟ ਤੋਂ ਬਚ ਸਕਣ।
ਜੀ ਸਰ, ਕੰਟੀਨਿਊ ਚੱਲੂਗਾ ਜੀ ਇਹ ਜਾਂ?
ਜੀ ਜੀ ਇਹ ਪੂਰੀ ਥਰੂ ਆਊਟ ਹੁਣ ਦੋ ਤਿੰਨ ਮਹੀਨੇ ਜਿਹੜਾ ਹੈਗਾ ਅਵੇਅਰਨੈਸ ਕੈਂਪੇਨ ਚੱਲਦਾ ਰਹੇ।
ਹੋਰ ਵੀ ਪਿੰਡਾਂ ਚ ਲਾਏ ਜਾਣਗੇ?
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਾਡਾ ਪੂਰਾ ਇੱਕ ਚਾਰਟ ਬਣਿਆ ਹੋਇਆ ਹੈਗਾ।
ਲੋਕਾਂ ਦਾ ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ?
ਉਹਦੀ ਲੋਕਾਂ ਦਾ ਵਧੀਆ ਸਹਿਯੋਗ ਹੈਗਾ ਜੀ, ਸਾਰੇ ਜੁੜੇ ਹੋਏ ਹੈਗੇ ਆ। ਸਾਡੀ ਅਪੀਲ ਵੀ ਹੈਗੀ ਹੈ ਕਿ ਤੁਸੀਂ ਪੁਲਿਸ ਦੇ ਨਾਲ ਰਲ ਕੇ ਡਰੱਗਸ ਦੀ ਜਿਹੜੀ ਪ੍ਰੋਬਲਮ ਹੈ ਉਹਨੂੰ ਠੀਕ ਕਰ ਸਕੀਏ।
ਸਰ, ਲਗਾਤਾਰ ਸਰਚ ਅਭਿਆਨ ਵੀ ਜਾਰੀ ਹੈ, ਇਸ ਦੇ ਨਾਲ ਨਾਲ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕੀਤਾ ਜਾ ਰਿਹਾ।
ਜੀ ਜੀ ਡਰੱਗਸ ਦੇ ਰਿਗਾਰਡਿੰਗ ਜੋ ਪੰਜਾਬ ਪੁਲਿਸ ਦੀ ਸਟ੍ਰੈਟਜੀ, ਉਹ ਤਿੰਨ ਹਿੱਸਿਆਂ ਦੇ ਵਿੱਚ ਆਪਾਂ ਕਰ ਸਕਦੇ ਹਾਂ। ਪਹਿਲੀ ਹੈਗੀ ਜੀ ਇਨਫੋਰਸਮੈਂਟ, ਜਿਹਦੇ ਤਹਿਤ ਜਿਹੜੇ ਹੈ ਕੈਸੋ ਆਪਰੇਸ਼ਨਸ ਤੇ ਹੋਰ ਇਵੈਂਟਸ ਹੁੰਦੇ ਹੈਗੇ। ਦੂਸਰਾ ਹੈਗਾ ਡੀ ਐਡਿਕਸ਼ਨ, ਉਹਦੇ ਵਿੱਚ ਜੋ ਨੌਜਵਾਨ, ਜੋ ਬੰਦੇ ਹੈਗੇ ਜੋ ਡੀ ਐਡਿਕਸ਼ਨ ਕਰਨਾ ਚਾਹੁੰਦੇ ਆ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈਗੀ ਤਾਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਜਾਂਦਾ। ਤੀਸਰਾ ਹੈਗਾ ਜੀ ਪ੍ਰੀਵੈਂਸ਼ਨ। ਪ੍ਰੀਵੈਂਸ਼ਨ ਤਾਂ ਹੀ ਹੈ ਜੇ ਅਵੇਅਰਨੈਸ ਹੈ। ਅਵੇਅਰਨੈਸ ਵਾਸਤੇ ਸਾਡੇ ਜਿਹੜੇ ਕੈਂਪਸ ਲਗਾਏ ਜਾਂਦੇ ਆ ਤੇ ਸਪੋਰਟਸ ਇਵੈਂਟਸ ਕਰਾਏ ਜਾਂਦੇ ਆ। ਇਸੇ ਤਹਿਤ ਜਿਹੜਾ ਹੈਗਾ ਅੱਜ ਇਵੈਂਟ ਕਰਾਇਆ ਜਾਂਦਾ।
ਬਹੁਤ ਸਾਰੇ ਪਿੰਡਾਂ ਦੇ ਸਪੋਰਟਸ ਕਲੱਬ ਵੀ ਆਪਣੇ ਤੌਰ ਤੇ ਜਿਹੜੇ ਪਿੰਡ ਲੈਵਲ ਤੇ ਟੂਰਨਾਮੈਂਟ ਕਰਵਾਉਂਦੇ, ਉਹਨਾਂ ਨਾਲ ਸਹਿਯੋਗ ਤੁਹਾਡਾ?
ਜੀ ਜੀ ਬਿਲਕੁਲ ਜੀ, ਆਪਾਂ ਉਹਨਾਂ ਨੂੰ ਸਪੋਰਟ ਵੀ ਕਰਦੇ ਹੈਗੇ ਹਾਂ ਤੇ ਜੇ ਕੋਈ ਮਦਦ ਚਾਹੀਦੀ ਹੈ ਸਾਡੀ ਤਾਂ ਆਪਾਂ ਪ੍ਰੋਵਾਈਡ ਕਰਦੇ ਹਾਂ। ਧੰਨਵਾਦ।
ਜਿਹੜਾ ਪੰਜਾਬ ਦਾ ਆਪਣਾ ਨਸ਼ਾ ਕ੍ਰੀਏਟ ਹੋਇਆ, ਬਹੁਤ ਮਾਹੌਲ ਖਰਾਬ ਹੋਇਆ। ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੰਨੀ ਸਖਤੀ ਕੀਤੀ ਆ ਤੇ ਇਹ ਨਸ਼ੇ ਕੰਨੀਓਂ ਨੌਜਵਾਨ ਹਟ ਕੇ ਆਪਣੀ ਲੀਹ ਤੇ ਆ ਰਹੇ ਆ। ਪੰਜਾਬ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ, ਮੌਜੂਦਾ ਐਸਪੀ ਸਾਹਿਬ ਦਾ ਵੀ, ਡੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਇਹ ਜਿਹੜਾ ਪ੍ਰੋਗਰਾਮ ਬਾਸਕਟਬਾਲ ਦਾ ਬੱਤਿਆਂ ਬੰਦਿਆਂ ਨੂੰ ਚੇਤਨਾ ਲਾਈ ਆ। ਕੁੜੀਆਂ ਬੇਟੀਆਂ ਦੇਖੋ, ਛੋਟੇ ਛੋਟੇ ਕੱਦ ਦੀਆਂ ਬੇਟੀਆਂ ਕਿੰਨੀ ਚੁਸਤੀ ਫੁਰਤੀ ਨਾਲ ਕਿੰਨੀ ਕਰ ਖੇਡ ਰਹੀਆਂ ਸੀਗੀਆਂ। ਆਪਾਂ ਆਪਣੇ ਪਿੰਡ ਦੇ ਵਿੱਚ ਜਿਹੜਾ ਵੀ ਕੋਈ ਬੰਦਾ ਡਰੱਗ ਕਰਦਾ, ਉਹਨੂੰ ਉਸ ਲਾਈਨ ਤੋਂ ਹਟਾ ਕੇ ਸਪੋਰਟਸ ਬੱਚੇ ਲਾਓ। ਜਿਹੜਾ ਖਰਚਾ ਪੱਠਾ ਕਰਦਾ ਆਪਾਂ ਕਰੋ, ਆਪ ਵੀ ਕਰੋ। ਕੱਲੀ ਗੌਰਮੈਂਟ ਦੇ ਨਹੀਂ, ਆਪਣੇ ਵੱਸ ਵੀ ਆ, ਕੋਲੇ ਇਹ ਅਫਸਰਾਂ ਦੇ ਵੱਸ ਵੀ। ਇਹਨਾਂ ਨੇ ਤਾਂ ਆਪਾਂ ਨੂੰ ਇੱਕ ਲਾਈਨ ਦਿਖਾਉਣੀ ਆ, ਲਾਈਨ ਫੜਨੀ ਆਪਾਂ। ਸਪੋਰਟਸ ਸਪੋਰਟਸ ਦਾ ਨਸ਼ਾ ਸਭ ਤੋਂ ਗੁਣਕਾਰੀ ਆ, ਜਿਹੜਾ ਤੁਹਾਡਾ ਸਰੀਰ ਫਿਟ ਲੈ ਕੇ ਬੁਢਾਪੇ ਤੱਕ ਤੁਹਾਡੇ ਜਾਂਦਾ। ਜਿਹੜਾ ਉਹ ਨਸ਼ਾ ਉਹ ਨਸ਼ਾ ਤੁਹਾਡਾ ਤਿੰਨ ਤੋਂ ਪੰਜ ਸਾਲ ਤੱਕ ਆ, ਬੰਦੇ ਦੀ ਇਦੋਂ ਵੱਧ ਲਾਈਫ ਨਹੀਂ ਹੋ ਸਕਦੀ। ਸਪੋਰਟਸਮੈਨ ਆ, ਉਹਦੀ ਲਾਈਫ ਤੁਸੀਂ ਹਿਸਾਬ ਲਓ ਸੱਤਰ ਅੱਸੀ ਸਾਲ ਤੱਕ, ਪਝੱਤਰ ਸਾਲ ਤੱਕ। ਉਹਦਾ ਇਹ ਨਹੀਂ ਪਤਾ ਲੱਗਦਾ ਵੀ ਉਹਦੀ ਉਮਰ ਚਾਲੀ ਸਾਲ ਆ ਜਾਂ ਪਝੱਤਰ ਸਾਲ ਆ।
ਗੁਰਮੀਤ ਸਿੰਘ, ਮੈਂਬਰ ਬਲਾਕ ਸੰਮਤੀ ਪਿੰਡ ਭੂੰਦੜੀ, ਜੋ ਕਿ ਅੱਜ ਪਿੰਡ ਗੁੜੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ, ਪੁਲਿਸ ਜ਼ਿਲ੍ਹਾ ਦਿਹਾਤੀ ਲੁਧਿਆਣਾ ਜ- ਜਗਰਾਉਂ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਖੇਡਾਂ ਦਾ, ਵਾਲੀਬਾਲ ਮੈਚ ਕਰਾਏ ਗਏ ਆ। ਲੁਧਿਆਣਾ ਦਿਹਾਤੀ ਦੇ ਐਸਐਸਪੀ ਸਾਹਿਬਾਨ ਇੱਥੇ ਪਹੁੰਚੇ ਨੇ, ਡੀਆਈਜੀ ਲੁਧਿਆਣਾ ਇੱਥੇ ਪਹੁੰਚੇ ਨੇ। ਉਹਨਾਂ ਦਾ ਇੱਥੇ ਆ, ਨਗਰ ਦੀਆਂ ਪੰਚਾਇਤਾਂ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਗੁੜਿਆਂ ਵੱਲੋਂ ਵੀ ਧੰਨਵਾਦ ਕੀਤਾ ਜਾਂਦਾ। ਔਰ ਪੰਚਾਇਤਾਂ ਵੱਲੋਂ, ਜਿਹੜੀ ਗੁੜਿਆਂ ਪਿੰਡ ਦੀ ਪੰਚਾਇਤ ਆ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਇੰਨਾ ਪ੍ਰਬੰਧ ਕਰਨਾ ਵੀ ਬਹੁਤ ਔਖਾ। ਜੋ ਦਾਖਾ ਤੋਂ ਐਸਐਚਓ ਸਾਹਿਬ, ਇਹਨਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਇਹਨਾਂ ਨੇ ਨੱਠ ਭੱਜ ਕੀਤੀ ਆ। ਐਸਪੀ ਹੈੱਡਕੁਆਟਰ ਸਾਹਿਬ, ਉਹਨਾਂ ਦਾ ਵੀ ਧੰਨਵਾਦ। ਇਹਨਾਂ ਦੀ ਸਾਰੀ ਟੀਮ ਦਾ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਉਹ ਨਸ਼ਿਆਂ ਤੋਂ ਹਟ ਕੇ ਗੇਮਾਂ ਵੱਲੀ ਨੂੰ ਪ੍ਰੇਰਿਤ ਹੋਣਗੇ, ਕਿਉਂਕਿ ਜਿਹੜੀਆਂ ਇਹ ਗੇਮਾਂ ਨੇ ਇੱਕੋ ਇੱਕ ਇਹ ਸਾਧਨ ਆ ਜਿਹੜਾ ਨਸ਼ਿਆਂ ਨੂੰ ਠੱਲ ਪਾ ਸਕਦਾ ਵਾ। ਇਹ ਜਿਹੜਾ ਨਸ਼ਿਆਂ ਦਾ ਦੌਰ ਆ, ਇਹਦੇ ਚੋਂ ਨਿਕਲਣ ਦੇ ਲਈ ਤੇ ਨੌਜਵਾਨਾਂ ਨੂੰ ਗੇਮਾਂ ਦੇ ਵਿੱਚ ਰੁਚਿਤ ਕਰਨ ਲਈ ਜਿਹੜਾ ਪੁਲਿਸ ਦਾ ਇਹ ਬਹੁਤ ਹੀ ਵੱਡਾ ਵਧੀਆ ਉਪਰਾਲਾ ਵਾ। ਮੈਂ ਗ੍ਰਾਮ ਪੰਚਾਇਤ ਗੁੜੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦੀ ਹਾਂ ਜੀ ਅ, ਲੁਧਿਆਣਾ ਦਿਹਾਤੀ ਤੋਂ ਸਾਡੇ ਐਸਐਸਪੀ ਸਾਹਿਬ ਸਰਦਾਰ ਨ- ਅ, ਨਵਨੀਤ ਸਿੰਘ ਬੈਂਸ ਜੀ ਦੇ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਸਮੁੱਚੀ ਟੀਮ ਦੇ ਨਾਲ ਮਿਲ ਕੇ। ਜਿਹੜਾ ਅੱਜ ਇਹ ਟੂਰਨਾਮੈਂਟ ਕਰਾਇਆ ਵਾਲੀਬਾਲ ਦਾ, ਸਾਰੀ ਟੀਮ ਵਧਾਈ ਦੀ ਪਾਤਰ ਆ। ਇਹਦੇ ਨਾਲ ਸਾਡੇ ਜਿਹੜੇ ਨੌਜਵਾਨ ਬੱਚੇ, ਉਹਨਾਂ ਨੂੰ ਸੇਧ ਮਿਲਦੀ ਆ ਵੀ ਅਸੀਂ ਕਿਵੇਂ ਨਸ਼ਿਆਂ ਤੋਂ ਦੂਰ ਰਹਿਣਾ ਅਤੇ ਖੇਡਾਂ ਵੱਲ ਅਸੀਂ ਜ਼ਿਆਦਾ ਰੁਚੀ ਦੇਣੀ ਆ। ਸਾਰੀ ਗ੍ਰਾਮ ਪੰਚ ਗ੍ਰਾਮ ਪੰਚਾਇਤ ਅ, ਪਿੰਡ ਧੋਥੜ ਤੋਂ, ਪਿੰਡ ਗੁੜੇ ਤੋਂ, ਪਿੰਡ ਭੂੰਦੜੀ ਤੋਂ ਸਰਪੰਚ ਸਾਹਿਬ ਆਏ ਨੇ ਤੇ ਹੋਰ ਵੀ ਬਹੁਤ ਸਾਡੇ ਸਤਿਕਾਰਯੋਗ ਜਿਹੜੇ ਅ, ਸਰਪੰਚ ਸਾਹਿਬ ਇੱਥੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਇੱਕ ਬਹੁਤ ਹੀ ਜਿਹੜਾ ਸੁਚੱਜੇ ਢੰਗ ਨਾਲ ਇਸ ਟੂਰਨਾਮੈਂਟ ਨੂੰ ਜਿਹੜਾ ਸਿਰੇ ਚੜਾਇਆ।
ਇਸ ਗੱਲੋਂ ਨਸ਼ੇ ਦੀ ਬਾਬਤ ਕੋਈ ਵੀ ਮੁਕੱਦਮਾ ਨਾ ਕੋਈ ਵੇਚਣ ਵਾਲਾ ਬਲੈਕ ਗਿਆ ਵਾ। ਸਾਡਾ ਹੈ ਪੰਜਾਹ ਕੁ ਘਰ ਹੀ ਸਾਡੇ, ਫਿਰ ਵੀ ਬਲੈਕ ਦੇ ਪੱਖੋਂ ਸਾਡੇ ਪ- ਨਸ਼ੇ 'ਚ ਕੋਈ ਕੋਈ ਤਸਕਰ ਨਹੀਂ ਹੈਗਾ।
ਇਹਨਾਂ ਪਿੰਡ ਇੱਕ ਵੀ ਮੁਕੱਦਮਾ ਨਸ਼ੇ ਦਾ ਦਰਜ ਨਹੀਂ ਹੈਗਾ ਜੀ, ਇੱਕ ਵੀ ਬੰਦਾ ਨਹੀਂ ਹੈ।
ਨਸ਼ੇ 'ਚ ਨਾ ਕੋਈ ਲੜਾਈ 'ਚ ਕੋਈ ਦਰਜ ਨਹੀਂ ਹੈ।
ਬਹੁਤ ਆ ਜੀ ਇਹ ਇਹ ਪਿੰਡ ਦਾ ਨਾਮ ਦੱਸੋ।
ਹਾਂਜੀ। ਇਸ ਪਿੰਡ ਦਾ ਨਾਮ ਨਵਾਂ ਡੱਲਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਜਗਰਾਉਂ ਦੇ ਜਮਾਂ ਬਿਲਕੁਲ ਨਾਲ ਬ- ਵਸਦਾ ਛੋਟਾ ਜਿਹਾ ਪਿੰਡ ਆ। ਡੱਲੇ 'ਚੋਂ ਆ ਕੇ ਪੰਜਾਹ ਸੱਠ ਘਰ ਬਟੇ, ਅੱਠ ਪੰਚਾਇਤ ਲੱਗੀ ਆ ਬਣੀ।
ਸਰਪੰਚ ਸਾਹਿਬ ਤੇ ਸਾਰੀ ਪੰਚਾਇਤ, ਤੁਸੀਂ ਵਧਾਈ ਦੇ ਪਾਤਰ ਆ ਜੀ।
ਸਾਰੀ ਪੰਚਾਇਤ ਸਾਡੀ ਹਾਜ਼ਰ ਆ। ਹਾਂਜੀ
ਤੁਸੀਂ ਪਹਿਲਾਂ ਜਿਹੜਾ ਆਪਣੇ ਪਿੰਡ ਟੂਰਨਾਮੈਂਟ ਕਰਾਇਆ, ਅੱਜ ਗੁੜੇ ਜਿਹੜਾ ਬਾਸਕਟਬਾਲ ਦਾ, ਇਹਦੇ 'ਚ ਵੀ ਤੁਸੀਂ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ।
ਹਾਂਜੀ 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 ਠੀਕ ਹੈ।
ਅਸੀਂ ਇਹ ਚਾਹੁੰਦੇ ਤੁਹਾਡੇ ਪਿੰਡ ਵਾਂਗੂ ਬਾਕੀ ਵੀ ਪੰਜਾਬ ਦੇ ਪਿੰਡ ਇਦਾਂ ਦੇ ਬਣਨ ਤੇ ਫਿਰ ਸਾਡਾ ਜਿਹੜਾ ਪੰਜਾਬ ਸਰਕਾਰ ਦਾ ਸੁਪਨਾ ਜਿਹੜਾ ਰੰਗਲਾ ਪੰਜਾਬ, ਸਾਡੇ ਡੀਜੀਪੀ ਸਾਹਿਬ ਦਾ, ਐਸਐਸਪੀ ਸਾਹਿਬ ਦਾ, ਡੀਆਈਜੀ ਮੈਡਮ ਦਾ, ਉਹ ਸੁਪਨਾ ਜਲਦੀ ਸਾਕਾਰ ਹੋਊਗਾ, ਜਲਦੀ ਉਹਦੇ ਨਾਲ ਜੂਗਾ ਜੀ।
ਹਾਂਜੀ, ਬ ਇੱਦਾਂ ਹੀ ਰਹਿਣਾ। ਹਾਂਜੀ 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 ਠੀਕ ਹੈ ਜੀ। ਉਹ ਪੂਰਾ ਪੂਰਾ ਹੋਊ। ਹਾਂਜੀ, ਪੂਰਾ ਹੋਊਗਾ ਜੀ। ਹਾਂਜੀ,
ਬਹੁਤ ਬਹੁਤ ਧੰਨਵਾਦ।
ਅਸੀਂ ਤਾਂ ਜੀ ਆਪ ਵੀ ਕਹਿੰਦੇ ਆ, ਵੀ ਵੱਡੇ ਪਿੰਡ ਵੀ ਅਸੀਂ ਤਾਂ ਕਹਿੰਦੇ ਆ ਵੀ ਜੇ ਕੋਈ ਜਵਾਕ ਹੈਗਾ ਇਹ ਜਿਹਾ, ਮੈਂ ਸਾਬਕਾ ਸਰਪੰਚ ਆ, ਮੈਂ ਕਹਿੰਦਾ ਮੈਂ ਖਰਚਾ ਕਰੂੰਗਾ।
ਚਲੋ ਠੀਕ ਹੈ ਜੀ। ਅਸੀਂ ਆਪ ਦਾ ਇਲਾਜ ਵੀ ਉਹਨਾਂ ਨੂੰ ਕਹਿੰਦੇ ਆ ਵੀ ਕਰੋ।
ਅਸੀਂ
ਹੈ ਹੀ ਨਹੀਂ ਤੁਹਾਡੇ ਪਿੰਡ ਦਾ?
ਹਾਂਜੀ ਹਾਂਜੀ।
ਹਾਂਜੀ, ਵੱਡੇ ਪਿੰਡ ਦੀ ਗੱਲ ਆ।
ਨਹੀਂ, ਦੂਜੇ ਪਿੰਡਾਂ 'ਚ ਜਿਹੜੇ ਦੂਸਰੇ ਡੱਲਾ।
ਹਾਂ, ਨਹੀਂ, ਦੂਜਿਆਂ ਦਾ ਅਸੀਂ ਕਰਾ ਰਹੇ
ਹਾਂ, ਅਸੀਂ ਤਾਂ
ਹਾਂਜੀ
ਹਾਂ ਜੀ।
ਦੂਜੇ ਪਿੰਡ ਵੀ ਕਹਿੰਦੇ ਆ।
ਮਤਲਬ ਗੱਲ ਹੈ ਤੁਹਾਡੇ ਤੋਂ ਹੀ ਸਿੱਖਿਆ ਲੈਣੀ ਹੈ।
ਹਾਂ
ਤੁਹਾਡੇ ਪਿੰਡ ਹੈ ਨਸ਼ਾ
ਹਾਂਜੀ,
ਹਾਂਜੀ ਹਾਂਜੀ ਹਾਂਜੀ।
ਬੰਦੇ ਮੁਕੱਦਮਾ ਹੀ ਕੋਈ ਨਹੀਂ
ਇਹਦਾ ਮਤਲਬ ਉਹਨਾਂ ਨੂੰ ਵੀ ਕਹਿੰਦੇ ਆ ਵੀ ਜੇ ਕੋਈ
ਹਾਂ, ਮੁਕੱਦਮਾ ਕੁਛ
ਹੈਗਾ ਤੇ ਉੱਥੋਂ
ਹੈਗਾ,
ਨਹੀਂ ਹੈਗਾ ਜੀ।
ਤਾਂ ਦੂਜੇ ਪਿੰਡਾਂ ਨੂੰ ਵੀ ਸੇਧ ਲੈਣੀ ਚਾਹੀਦੀ ਹੈ।
ਹਾਂਜੀ, ਵੀ
ਜੇ
ਹਾਂਜੀ ਹਾਂਜੀ ਹਾਂਜੀ।
ਜੇ ਕੋਈ ਛੱਡਣਾ ਚਾਹੇ ਖਰਚਾ ਵੀ ਮੈਂ ਆਪ ਆਪ ਇਕੱਲਾ ਕਰੂੰਗਾ, ਜਿੰਨਾ ਮਰਜ਼ੀ ਦਵਾਈ ਤੇ ਖਰਚਾ ਹੋ ਜਾਏ ਖਰਚਾ ਕਰੂੰਗਾ, ਵੀ ਛੱਡੇ ਕੋਈ।
ਤੁਹਾਡਾ ਪਿੰਡ ਦੇ ਵਿੱਚ ਕੋਈ ਨਹੀਂ, ਇੱਕ ਵੀ ਬੰਦਾ ਨਹੀਂ ਹੈਗਾ। ਠੀਕ ਹੈ ਜੀ।
ਖੇਡਾਂ ਵੱਲ ਲੱਗੇ, ਜੋ ਇਹ ਪੰਜਾਬ ਸਰਕਾਰ ਦੀ ਨੀਤੀ ਹੈਗੀ ਉਹ ਅਪਣਾਵੇ,
ਹਾਂ ਜੀ, ਹਾਂ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੂੰ ਸਪੋਰਟ ਮਿਲੂਗੀ ਨਾਲ ਸਾਡੀ ਪੰਜਾਬ ਪੁਲਿਸ ਵੱਲੋਂ। ਠੀਕ ਹੈ ਜੀ, ਜਲਦੀ ਅਸੀਂ ਜਗਰਾਉਂ ਦੇ ਵਿੱਚ ਅਗਲਾ ਇਵੈਂਟ ਕਰਾਉਣ ਜਾ ਰਹੇ ਹਾਂ।
ਠੀਕ ਹੈ ਜੀ।
ਠੀਕ ਹੈ।